ਨੂੰ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਵੀਡੀਓ ਬਹੁਤ ਵੱਡੀ ਹੋ ਗਈ ਸੀ, ਤਾਂ ਕਰਕੇ ਹੁਣ ਦੂਜੇ ਪਾਰਟ ਦੇ ਵਿੱਚ ਹੁਣ ਦਿਖਾਉਣ ਲੱਗੇ ਹਾਂ ਆਪਾਂ ਵੀਡੀਓ। ਤੇ ਦਿੱਲੀ ਏਅਰਪੋਰਟ ਤੇ ਪਹੁੰਚ ਗਏ ਸੀ ਤੇ ਹੁਣ ਤੋਂ ਅੱਧੇ ਘੰਟੇ ਬਾਅਦ ਜੀ ਆਪਣੀ ਇਮੀਗ੍ਰੇਸ਼ਨ ਹੋ ਗਈ ਪੂਰੀ ਤੇ ਸਾਰੀਆਂ ਆਪਣੀ ਚੈੱਕ ਚੈਕਿੰਗ ਹੋ ਗਈ ਆ, ਸਾਰਾ ਕੁਝ ਠੀਕ ਆ, ਭਾਰ ਵੀ ਤੋਲ ਹੋ ਗਿਆ ਵਧੀਆ ਤਰ੍ਹਾਂ। ਤੇ ਹੁਣ ਤੁਹਾਨੂੰ ਡਿਊਟੀ ਫ੍ਰੀ ਦੇ ਡਿਊਟੀ ਫ੍ਰੀ ਦਿਖਾਉਂਦੇ ਆ ਜੀ। ਭੁੱਖ ਲੱਗ ਗਈ ਆਪਾਂ ਨੂੰ, ਹਜੇ ਤਿੰਨ ਘੰਟੇ ਪਏ ਆ ਫਲਾਈਟ ਨੂੰ ਜਾਣ ਨੂੰ, ਤੇ ਆਪਾਂ ਲੱਗੇ ਕੁਝ ਖਾਣ, ਦੇਖਦੇ ਆ ਇੱਥੇ ਦਿੱਲੀ ਸਟਰੀਟ, ਇੱਥੋਂ ਕੁਝ ਖਾਣ ਨੂੰ ਕਰਦੇ ਆਰਡਰ। ਤੇ ਇੱਥੇ ਦੇਖਦੇ ਆਰਡਰ ਕੀ ਕੀ ਆ। ਇੱਥੇ ਬਹੁਤ ਕੁਝ ਖਾਣ ਨੂੰ ਆ, ਸਬਵੇ, ਪੀਜ਼ਾ, ਡੋਮੀਨੋਸ, ਕੇ ਐਫ ਸੀ, ਪਰ ਆਪਣਾ ਥੋੜਾ ਜਿਹਾ ਲਾਈਟ ਵੇਟ ਖਾਣ ਨੂੰ ਦਿਲ ਕਰਦਾ ਕਰਦਾ ਆ। ਆਪਾਂ ਖਾਂਦੇ ਡੋਸਾ, ਡੋਸਾ ਲਾਈਟ ਵੇਟ ਆ। ਤੇ ਬਾਕੀ ਸਵੇਰ ਦਾ ਖਾ ਖਾ ਕੇ ਹਨਾ ਭਾਰਾ ਜਿਹਾ ਹੋ ਗਿਆ ਕੰਮ। ਸਵੇਰ ਦਾ ਖਾ ਖਾ ਖਾਣਾ ਆਪਾਂ ਹਲਕਾ ਫੁਲਕਾ ਜਿਹਾ ਖਾਣਾ ਜਿੱਦਾਂ ਹੋ ਜਾਊਗਾ, ਭਾਰਾ ਨਹੀਂ ਖਾਣਾ, ਜਹਾਜ਼ 'ਚ ਵੀ ਮਿਲ ਜਾਣਾ ਖਾਣ ਨੂੰ। ਤੇ ਇੱਥੇ ਕਰਦੇ ਹਾਂ ਆਪਾਂ ਹੁਣ ਡੋਸਾ। ਲਓ ਜੀ, ਇੱਥੋਂ ਮਿਲਦਾ ਡੋਸਾ, ਇੱਥੋਂ ਮਿਲਣਾ ਆ ਡੋਸਾ, ਇਡਲੀ, ਸਾਂਬਰ, ਸਾਰੇ ਸਾਊਥ ਆ, ਸਾਊਥ ਵਾਲੀਆਂ ਚੀਜ਼ਾਂ ਇੱਥੇ ਹੈਗੀਆਂ ਵਾ। ਤੇ ਇਹ ਹੈਗਾ ਆ ਕੜੀ ਕਿਚਨ, ਇੱਥੇ ਆ ਭਟੂਰੇ ਵੀ ਬਣਾ ਬਣਾ ਰੱਖੇ ਹੋਏ ਆ, ਦੇਖੋ ਭਟੂਰੇ, ਪਰ ਇਹ ਬਹੁਤ ਭਾਰਾ ਹੈਵੀ ਹੋ ਜਾਣਾ। ਡੋਸਾ ਆ ਗਿਆ, ਦੇਖਣ ਨੂੰ ਤਾਂ ਵਧੀਆ ਲੱਗਦਾ, ਬਾਕੀ ਹੁਣ ਖਾ ਕੇ ਦੇਖਦੇ ਹਾਂ। ਤੇ ਨਾਲ ਉਹਦੇ ਚਟਨੀ ਸਾਰਾ ਕੁਝ ਦਿੱਤਾ ਹੋਇਆ, ਹਰੀ ਚਟਨੀ ਆ, ਕੋਕੋਨਟ ਵਾਲੀ ਆ, ਤੇ ਆ ਸਾਂਬਰ ਆ, ਉਹਦਾ ਚਮਚਾ ਦਿੱਤਾ। ਤੇ ਆਪਾਂ ਲਿਆ ਮਸਾਲਾ ਡੋਸਾ। ਇਹ ਫੀਲਿੰਗ ਦੇਖੋ, ਭਰਿਆ ਹੋਇਆ ਆਲੂ ਨਾਲ, ਇਹ ਹੈਲਦੀ ਆ। ਦੱਸਿਆ ਨਹੀਂ ਸੀ ਆਪਾਂ, ਨਾਲ ਫੈਂਟਾ ਲਿਆ ਵਾ। ਤੇ ਕਰਦੇ ਇੰਜੋਏ, ਖਾਂਦੇ ਹੁਣ। ਉਹ ਜੀ ਆਪਾਂ ਡੋਸਾ ਕਰਤਾ ਖਤਮ ਤੇ ਚੱਲੇ ਆ ਆਪਾਂ ਹੁਣ ਆਪਣੇ। ਥੱਲੇ ਦਾ ਵੀ ਦੇਖੋ ਏਅਰਪੋਰਟ ਦੇ ਦਾ, ਇੱਧਰ ਖਾਣ ਪੀਣ ਨੂੰ ਆ ਸਾਰਾ ਕੁਝ, ਤੇ ਥੱਲੇ ਦੇਖੋ ਤੇ ਕੱਪੜਿਆਂ ਦੇ, ਬੂਟਾਂ ਦੇ। ਇੱਧਰ ਜਹਾਜ਼ ਲੱਗੇ। ਆਪਣੀ ਫਲਾਈਟ ਹੈਗੀ ਆ ਅਠਾਈ ਤਿੰਨ ਸੌ ਬੱਤੀ ਬੈਂਕਾਕ, ਛੱਬੀ ਨੰਬਰ ਤੇ ਲੱਗੀ ਆ ਜੀ ਆਪਣੀ। ਆਪਾਂ ਛੱਬੀ ਨੰਬਰ ਤੇ ਜਾਣਾ ਹੁਣ। ਤੇ ਇੱਕ ਤੋਂ ਛੱਬੀ ਨੰਬਰ ਗੇਟ ਸਿੱਧਾ ਹੀ ਆ ਜੀ, ਸਿੱਧਾ ਹੀ ਜਾਣਾ ਆਪਾਂ।
ਲਓ ਜੀ, ਆਪਣਾ ਗੇਟ ਨੰਬਰ ਛੱਬੀ ਆ ਗਿਆ। ਆ ਦੇਖੋ, ਸਾਰੇ ਰੈਸਟ ਕਰਦੇ ਇੱਥੇ। ਬਹੁਤ ਵਧੀਆ ਬਣਾਏ ਹੋਏ ਆ ਬੈਂਚ ਜੇ ਇਦਾਂ, ਇੱਥੇ ਆਪਾਂ ਰੈਸਟ ਕਰ ਸਕਦੇ। ਇੱਥੇ ਆਪਣਾ ਪਲੇਨ ਲੱਗਣਾ ਤੇ ਪਲੇਨ ਲੱਗਣਾ। ਉੱਧਰ ਦੇਖੋ, ਛੋਟੇ ਦੇਖਦੇ ਹੋਣੇ ਜਾਂ ਤੁਹਾਨੂੰ। ਆਹ ਦੇਖੋ, ਜ਼ੂਮ ਕਰਦਾ, ਛੋਟੇ ਜਹਾਜ਼ ਉੱਧਰ ਲੱਗੇ ਹੋਏ ਆ ਤੇ ਇੱਧਰ ਵੱਡਾ ਵੀ ਲੱਗਾ ਹੋਇਆ। ਦੇਖਦਾ ਨਹੀਂ, ਕੋਈ ਨਹੀਂ, ਬਾਅਦ ਚ ਦਿਖਾਉਂਦੇ ਤੁਹਾਨੂੰ ਹੋਰ। ਆਹ ਦੇਖੋ ਜੀ, ਏਅਰ ਇੰਡੀਆ ਦਾ ਜਹਾਜ਼ ਆ ਕੇ ਲੱਗ ਗਿਆ। ਬਹੁਤ ਵੱਡਾ ਜਹਾਜ਼ ਹੈ ਇਹ ਵੀ। ਦੇਖਣ ਨੂੰ ਉਹਦਾ ਛੋਟਾ ਲੱਗਦਾ ਹੈ, ਬਹੁਤ ਵੱਡਾ ਵਾ। ਤੇ ਉੱਧਰ ਆਪਣਾ ਇੱਕ ਹੋਰ ਜਹਾਜ਼ ਜਾ ਰਿਹਾ ਵਾ। ਤੇ ਆ ਜਹਾਜ਼ ਲੱਗਾ ਹੋਇਆ ਆਪਣਾ, ਆ ਗਿਆ ਥਾਈ ਏਅਰਵੇਜ਼। ਛੋਟਾ ਲੱਗਦਾ ਉਹਦਾ ਵੀਡੀਓ 'ਚ, ਹੈਗਾ ਬਹੁਤ ਵੱਡਾ ਵਾ। ਤੇ ਪੰਦਰਾਂ ਮਿੰਟਾਂ ਤੱਕ ਹੁਣ ਤੁਰ ਪੈਣੀ ਫਲਾਈਟ। ਪੰਦਰਾਂ ਮਿੰਟਾਂ ਤੱਕ ਐਂਟਰੀ ਸ਼ੁਰੂ ਹੋ ਜਾਣੀ ਅੰਦਰ ਜਾਣ ਨੂੰ। ਸਾਰੇ ਵੇਟਿੰਗ ਕਰ ਰਹੇ। ਹਾਂਜੀ, ਜਹਾਜ਼ ਲੱਗਾ ਹੋਇਆ। ਮੈਨੂੰ ਲੱਗਦਾ ਇਹਦਾ ਸ਼ੀਸ਼ਾ ਬਦਲਿਆ ਵਾ, ਸ਼ੀਸ਼ਾ। ਸਟਾਫ ਚੱਲਾ ਪਲੇਨ ਚਲਾਉਣ ਵਾਲਾ ਤੇ ਇੱਧਰ ਮਗਰ ਆ ਗਿਆ ਸਟਾਫ ਥਾਈ ਦਾ। ਇਹਨਾਂ ਨੇ ਆਪਣਾ ਆਪਣਾ ਹੁਣ ਕੰਮ ਸਾਂਭਣਾ ਜਾ ਕੇ। ਇਹਨਾਂ ਦੀ ਡਿਊਟੀ ਆ ਪੂਰੀ ਪੂਰੀ ਨਿਭਾਉਣੀ ਇਹਨਾਂ ਨੇ। ਜੋ ਅੰਦਰ ਖਾਣ ਪੀਣ ਨੂੰ, ਜਹਾਜ਼ ਚਲਾਉਣਾ ਵਾ, ਚੱਲ ਗਏ ਆ ਪਾਇਲਟ, ਚੱਲ ਗਏ ਆ ਦੇਖੋ। ਲਓ ਜੀ, ਗੇਟ ਖੁੱਲ ਗਿਆ ਤੇ ਫਲਾਈਟ ਥੋੜ੍ਹੀ ਜਿਹੀ ਅੱਧਾ ਘੰਟਾ ਲੇਟ ਹੋ ਗਈ ਸੀ। ਆਪਾਂ ਸਾਰਿਆਂ ਤੋਂ ਐਂਡ ਤੇ ਜਾਣਾ ਆ ਕਿਉਂਕਿ ਅੰਦਰ ਰਸ਼ ਪੈ ਜਾਂਦਾ। ਲਓ ਜੀ, ਚੱਲੇ ਆ ਆਪਾਂ। ਇੱਥੇ ਬੋਰਡਿੰਗ ਪਾਸ ਦਿਖਾਉਣਾ ਟਿਕਣਾ ਪੈ ਗਿਆ, ਇਸ ਕਰਕੇ ਆਪਾਂ ਸਾਰਿਆਂ ਤੋਂ ਐਂਡ ਤੇ ਅੰਦਰ ਵੜਨਾ। ਚੱਲ ਕੇ ਦੇਖਿਆ, ਤੁਹਾਨੂੰ ਕਿਹਾ ਸੀ ਲਾਈਨ ਲੱਗਦੀ ਜੀ। ਆ ਗਿਆ ਜੀ। ਲਓ ਜੀ, ਜਹਾਜ਼ 'ਚ ਐਂਟਰ ਹੋ ਗਏ ਆਪਾਂ ਹੁਣ। ਆ ਇਹਨਾਂ ਦਾ ਖਾਣ ਪੀਣ ਵਾਲਾ ਸਮਾਨ, ਇੱਥੇ ਬਣਾਉਂਦੇ ਖਾਣ ਪੀਣ ਨੂੰ। ਖੁੱਲਾ ਬਹੁਤ ਅੰਦਰੋਂ ਜਹਾਜ਼ ਉੱਦਾਂ। ਸਾਰੇ ਪੈਸੇਂਜਰ ਆ ਕੇ ਬਹਿ ਗਏ ਆ। ਇਹ ਜੇ ਪੰਤਾਲੀ, ਹਾਂਜੀ, ਜੇ ਚੌਂਤੀ ਪੂਰਾ ਭਰਿਆ ਪਿਆ ਜਹਾਜ਼।
ਲੋ ਜੀ, ਆਪਾਂ ਨੂੰ ਵਿੰਡੋ ਸੀਟ ਮਿਲ ਗਈ ਤੇ ਜਹਾਜ਼ ਤੁਰਨ 'ਚ ਥੋੜਾ ਜਿਹਾ ਟਾਈਮ ਹੈਗਾ, ਉੱਦਾਂ ਦਾ ਹੋ ਗਿਆ ਪੂਰਾ। ਆਪਾਂ ਨੂੰ ਆ ਮਿਲ ਗਈ ਲੋਈ ਨਾਲ। ਲੋ ਜੀ, ਲੱਗਾ ਟੇਕ ਆਫ ਹੋਣ ਜਹਾਜ਼ ਤੇ ਰਾਤ ਪਊਗਾ ਚੰਗੀ ਤਰ੍ਹਾਂ। ਰੂਟ ਫੜ ਲਿਆ ਜਹਾਜ਼ ਨੇ ਆਪਣਾ, ਆਹ ਦੇਖ ਲਓ। ਤੇ ਇਹਨੇ ਇੱਦਾਂ ਰੂਟ, ਉਹੀ ਰੂਟ ਤੇ ਜਾਣਾ ਜਿਹੜਾ ਲਾਲ ਲਾਲ ਨਿਸ਼ਾਨ ਆ, ਬੈਂਕਾਕ ਜਾ ਕੇ ਉਤਰ ਜਾਣਾ। ਇਹਦੀ ਗਰਾਊਂਡ ਸਪੀਡ ਹੈਗੀ ਆ ਛੇ ਸੌ ਬਿਆਸੀ ਤੇ ਉਚਾਈ ਹੈਗੀ ਛੱਤੀ ਹਜ਼ਾਰ ਫੁੱਟ। ਬਾਹਰ ਦਾ ਟੈਂਪਰੇਚਰ ਹੈਗਾ ਮਾਈਨਸ ਬਤਾਲੀ। ਖਾਣਾ ਲੈ ਕੇ ਆ ਗਏ ਹਾਂ ਆਪਣਾ, ਕੋਲਡ ਡਰਿੰਕਸ ਲੈ ਕੇ ਆਏ ਹਾਂ। ਲਓ ਜੀ, ਇਹਨਾਂ ਦੀ ਰੋਟੀ ਆ ਗਈ ਹੁਣ। ਇਹ ਨਹੀਂ ਪਤਾ ਹੁਣ ਸਵੇਰ ਵਾਲੀ ਹੈ ਕਿ ਰਾਤ ਵਾਲੀ ਹੈ ਰੋਟੀ, ਪਰ ਇਹਨਾਂ ਦਾ ਖਾਣਾ ਸਵਾਦ ਬਹੁਤ ਹੁੰਦਾ ਹੈ, ਬਹੁਤ ਵਧੀਆ ਦਿੰਦੇ ਆ ਸਮਾਨ। ਦਿਖਾਉਂਦੇ ਤੁਹਾਨੂੰ ਹੁਣ ਅਨਬਾਕਸਿੰਗ ਕਰਕੇ ਕੀ ਹੈ ਵਿੱਚ ਕੀ ਨਹੀਂ। ਆਹ ਖਾਣਾ ਦਿੱਤਾ ਹੁਣ ਇਹਨਾਂ ਨੇ, ਆਹ ਬਦਾਮ ਆ ਇਹਨਾਂ ਨੇ ਦਿੱਤੇ ਨਾਲ, ਤੇ ਨਾਲ ਦਿੱਤੀ ਆ ਬਰਫੀ, ਸਵੀਟ ਡਿਸ਼ ਇੰਡੀਆ ਵਾਂਗੂ ਆ ਕੋਈ ਬਰਫੀ ਬਣਾਈ, ਤੇ ਨਾਲ ਫਰੂਟ ਦਿੱਤਾ, ਤੇ ਨਾਲ ਡਬਲ ਰੋਟੀ ਦਿੱਤੀ ਆ, ਨਾਲ ਦਿੱਤਾ ਪਾਣੀ। ਤੇ ਪਤਾ ਨਹੀਂ ਵਿੱਚੋਂ ਇੱਕ ਨਾਨ ਨਿਕਲਿਆ ਆ ਅੱਧਾ, ਤੇ ਆਹ ਚਣਿਆਂ ਚਣਿਆਂ ਦੀ ਸਬਜ਼ੀ ਆ, ਚੌਲ ਆ ਨਾਲ, ਤੇ ਆਲੂ ਮਟਰ ਆ ਸੁੱਕੇ ਸਬਜ਼ੀ। ਤੇ ਇਹ ਆਪਾਂ ਹੁਣ ਖਤਮ ਕਰਨਾ, ਇਹ ਹੁਣ ਖਤਮ ਕਰਕੇ ਤਾਂ ਫੇਰ ਆਪਾਂ ਮਿਲਦੇ ਆਪਾਂ ਤੁਹਾਨੂੰ। ਲਓ ਜੀ, ਥਾਈਲੈਂਡ ਪਹੁੰਚ ਗਏ। ਥਾਈਲੈਂਡ ਆਪਣਾ ਲੈਂਡ ਹੋਣ ਲੱਗਾ ਜਹਾਜ਼।
ਇੱਕ ਮਿੰਟ ਦੀ ਦਿੱਤੀ ਬਣਾਉਣ ਦੀ ਵੀਡੀਓ। ਆ ਬੈਠੇ ਆ ਆ ਸਾਰਾ ਕੁਛ। Hi, how you?
Hi, hello. Great. How was the flight?
Oh, yes, fine.
You had a good flight, right?
Good, good drive.
<laughs> Thank you.
ਆ ਜਹਾਜ਼ ਅੰਦਰੋਂ ਜਹਾਜ਼ ਅੰਦਰੋਂ ਤੇ ਇਦਾਂ ਬਹੁਤ ਬਟਨ ਲੱਗੇ ਆ।
We were waiting for you.
ਇੱਕ ਮਿੰਟ ਕਿਹਾ ਸੀ ਉਹਨੂੰ ਮੈਂ ਵੀਡੀਓ ਬਣਾਉਣ ਲਈ, ਇੱਕ ਮਿੰਟ ਉਹਨੇ ਦੇ ਦਿੱਤਾ, ਕਹਿੰਦਾ ਓਨਲੀ ਵਨ ਮਿੰਟ। ਚਲੋ ਫਿਰ ਵੀ ਅੰਦਰੋਂ ਦੇਖ ਲਿਆ ਜਹਾਜ਼ ਆਪਾਂ। ਸਾਫ਼ ਕਰਨ ਵਾਲੇ ਬੈਠੇ ਜਹਾਜ਼। ਆਏ ਨਿਕਲ ਆਏ ਆਪਾਂ ਹੁਣ। ਆ ਜਹਾਜ਼ ਵਿੱਚ ਆਏ ਆਪਾਂ ਹੁਣ। ਲੱਗ ਗਿਆ ਟ੍ਰੇਨ 'ਚ ਬਹਿ ਗਏ ਹੁਣ ਤੇ ਕਨੈਕਟਿੰਗ ਫਲਾਈਟ ਆ, ਉੱਥੇ ਲੈ ਕੇ ਜਾਣਾ ਟ੍ਰੇਨ ਨੇ।
Hold your strap or handrail firmly.
各位乘客请注意，本列车即将离站，请。
ਆਪਾਂ ਦੇ ਆਪਾਂ ਪਹੁੰਚੇ ਹਾਂ ਥਾਈਲੈਂਡ ਏਅਰਪੋਰਟ ਤੇ, ਤੇ ਫਲਾਈਟ ਸਾਡੀ ਥੋੜ੍ਹੀ ਡਿਲੇ ਹੋ ਗਈ ਆ, ਘੰਟੇ ਬਾਅਦ ਹੁਣ ਤੁਰਨੀ ਆ। ਆਪਾਂ ਕੁਛ ਪੀਣ ਨੂੰ ਲੱਗੇ ਲੈਣ, ਤੋਂ ਪੀਣ ਨੂੰ ਲੈਂਦੇ ਕੁਛ ਆਪਾਂ ਜੂਸ, ਤੇ ਜੂਸ ਲੈਣੇ ਇੱਥੇ ਕੋਈ ਪੀਣ ਨੂੰ, ਸਾਰੇ ਜੂਸ ਹੈਗੇ ਇੱਥੇ। ਸੈਟਅਪ ਲਾਇਆ ਹੋਇਆ ਨਿੱਕਾ ਜਿਹਾ। ਤੇ ਇੱਧਰ ਪਲੇਨ ਖੜੇ ਆ, ਕੋਈ ਆਈ ਜਾਂਦੇ ਜਾਈ ਜਾਂਦੇ ਆ। ਅਮਰੀਕਾ ਦਾ ਪਲੇਨ ਪਲੇਨ ਆ, ਯੂ ਐਸ ਏ the plain. ਤੇ ਇੱਧਰ ਵੀ ਲੱਗਾ ਹੋਇਆ ਸੈਟਅਪ, ਦੁਕਾਨਾਂ ਸਾਰੇ ਪਾਸੇ ਲੱਗੀਆਂ ਹੋਈਆਂ। ਬਹੁਤ ਵੱਡਾ ਏਅਰਪੋਰਟ ਆ ਥਾਈਲੈਂਡ ਦਾ। ਇੱਧਰ ਵੀ ਜੂਸ ਲੱਗੇ ਹੋਏ ਆ। ਮੇਰਾ ਦਿਲ ਕਰਦਾ ਮੈਂਗੋ ਜੂਸ ਪੀਣਾ, ਔਰੇਂਜ ਜੂਸ ਸਹੀ ਵਾਲਾ, ਔਰੇਂਜ ਜੂਸ ਪੀਂਦੇ ਆ। How much?
Where's twenty-nine?
One twenty nine. ਗੱਲ ਬਹੁਤ ਚੰਗੀ ਲੱਗੀ ਵੀ ਇੱਥੇ ਜਿਹੜਾ ਵੀ ਜੂਸ ਹੈ ਨਾ, ਸਾਰਾ ਚਾਈਨਾ ਵਾਲਾ ਆ ਤੇ ਫਰੈਸ਼ ਜੂਸ ਆ, ਸਾਰਾ ਵਧੀਆ ਜੂਸ ਆ। ਇੱਦਾਂ ਨਹੀਂ ਹੈਗਾ, ਐਪਲ ਵੀ ਦੇਖ ਲਓ, ਬਹੁਤ ਫਰੈਸ਼ ਆ। ਤੇ ਆ ਫਰੂਟ ਸਾਰੇ ਕੱਟ ਕੇ ਰੱਖੇ ਹੋਏ ਇਹਨਾਂ ਨੇ, ਸਭ ਕੁਝ ਚੀਜ਼ਾਂ, ਜਿੱਦਾਂ ਸੈਂਡਵਿਚ ਆ, ਜਿੱਦਾਂ ਸਾਰਾ ਕੁਝ ਬਣਾ ਕੇ ਰੱਖਿਆ ਹੋਇਆ ਆ। ਇੱਧਰ ਪਾਣੀ ਆ, ਜੂਸ ਆ, ਕੋਲਡ ਡਰਿੰਕਸ ਆ, ਬਹੁਤ ਵਧੀਆ ਚੀਜ਼ਾਂ। ਜਿੱਦਾਂ ਇੱਥੇ ਸਾਰੀਆਂ ਵਧੀਆ ਕੁਆਲਿਟੀ ਵਾਲੀਆਂ ਚੀਜ਼ਾਂ ਹੀ ਆ। ਇੱਕ ਜੂਸ ਲੈ ਲੈਂਦੇ ਹਾਂ ਵਾਲਾ, ਪਾਣੀ ਲੈ ਲੈਂਦੇ ਹਾਂ। ਹੂੰ ਨਾ ਲੈ ਲੈਂਦੇ ਪਾਣੀ ਨੂੰ ਹੈ ਇਸ ਵਾਰ।
ਆਪਣਾ ਪਲੇਨ ਆ ਗਿਆ। ਬਹੁਤ ਟਾਈਮ ਲਾਤਾ, ਡੇਢ ਦੋ ਘੰਟੇ ਲੇਟ ਹੋ ਗਿਆ ਇਹ ਪਲੇਨ ਤੇ ਡਿਲੇ ਹੋ ਗਈ ਫਲਾਈਟ। ਤੇ ਹੁਣ ਬੋਰਡਿੰਗ ਸ਼ੁਰੂ ਹੋ ਗਈ ਆ ਤੇ ਬੋਰਡਿੰਗ ਚੱਲਣ ਲੱਗ ਪਈ। ਆਪਾਂ ਬਾਅਦ ਚ ਜਾਣਾ ਐਂਡ ਤੇ, ਫੇਰ ਰਸ਼ ਬਹੁਤ ਪੈ ਜਾਂਦਾ ਫੇਰ। ਮੈਂ ਦੇਖ ਲਓ, ਉੱਦਾਂ ਛੋਟਾ ਲੱਗਦਾ ਵੀਡੀਓ ਤੇ ਜਹਾਜ਼, ਉੱਦਾਂ ਹੈ ਬਹੁਤ ਵੱਡਾ ਵਾ। ਤੇ ਛੇ ਚਾਰ ਪੰਜ ਪੰਜ ਛੇ ਸੌ ਬੰਦਾ ਆ ਜਾਂਦਾ ਇਹਦੇ ਵਿੱਚ। ਤੇ ਉਹ ਤੇਲ ਪਾਣੀ ਚੈੱਕ ਕਰਦੇ ਆ, ਤੇਲ ਪਾਉਂਦੇ ਆ, ਬੈਠੇ ਆ ਤੇ ਐਨ ਵਧੀਆ ਤਰ੍ਹਾਂ ਐਨ ਹਵਾ ਪਾਣੀ ਚੈੱਕ ਕਰਕੇ ਫੇਰ ਤੋਰਦੇ ਆ ਹਰੇਕ ਚੀਜ਼ ਨੂੰ। ਚੱਲੇ ਆ ਆਪਾਂ ਤੇ ਮਨੀਲੇ ਵਾਲੀ ਫਲਾਈਟ 'ਚ ਲੱਗੇ ਬਹਿਣ ਹੁਣ ਆਪਾਂ। ਇੱਥੇ ਆਪਣੀ ਬੋਰਡਿੰਗ ਹੋਣ ਲੱਗੀ ਆ। ਤੋਂ ਅੰਦਰ ਬੜੇ ਗਰਮੀ, ਓਏ ਹੋਏ, ਇੱਥੇ ਗਰਮੀ ਬੜੀ ਆ, ਉਹ ਗਰਮੀ ਇੱਥੇ। ਲਓ ਜੀ, ਜਹਾਜ਼ ਦੇ ਅੱਗੇ ਆ ਗਏ। ਹੋ ਗਏ। ਇੱਧਰ ਵੀ ਆਪਣੀ ਬਿਜ਼ਨਸ ਕਲਾਸ ਆ ਤੇ ਇੱਧਰ ਖਾਣ ਪੀਣ ਦਾ ਸਮਾਨ, ਇੱਧਰ ਆਪਣੀਆਂ ਸੀਟਾਂ। ਲਓ ਜੀ, ਜਹਾਜ਼ 'ਚ ਬਹਿ ਗਏ ਤੇ ਇੱਥੇ ਟੀ ਵੀ ਚੱਲ ਪਿਆ ਫੋਨ ਨੂੰ। ਪਹਿਲੇ ਜਹਾਜ਼ 'ਚ ਚਾਰਜਰ ਨਹੀਂ ਸੀ, ਇਹ 'ਚ ਹੈਗਾ U S B। ਪਹਿਲੇ ਨਾਲੋਂ ਵੀ ਵਧੀਆ ਜਹਾਜ਼ ਆ ਤੇ ਵੱਡਾ ਜਹਾਜ਼ ਆ ਤੇ ਇਹ 'ਚ ਸਵਾਰੀਆਂ ਜ਼ਿਆਦਾ ਆ ਤੇ ਵਧੀਆ ਆ, ਨਵਾਂ ਜਹਾਜ਼ ਆ ਇਹ। ਆਪਾਂ ਨੂੰ ਇਹਨਾਂ ਨੇ ਰੋਟੀ 'ਚ ਫਰੂਟ ਤੇ ਨਾਲ ਫੇਰ ਸਵੀਟਿਸ਼ ਕੇਕ ਜਿਹਾ ਜਿੱਦਾਂ ਪਰਫਿਊਮ ਤੇ ਆ ਡਬਲ ਰੋਟੀ, ਬਾਕੀ ਇਹਦੇ ਵਿੱਚ ਤੁਹਾਨੂੰ ਆ ਸਵੀਟ ਡਿਸ਼ ਦਿੱਤੀ ਆ ਬਰਫੀ, ਨਾਲ ਦਿੱਤੀ ਆ ਡਬਲ ਰੋਟੀ। ਹਾਂ, ਇੱਧਰਲੇ ਚੌਲ ਆ ਤੇ ਨਾਲ ਪਤਾ ਨਹੀਂ ਆ ਬਤਾਊਂ ਆ ਤਾਂ ਆਲੂ ਆ, ਆ ਕੀ ਆ, ਕੱਦੂ ਆ, ਕੱਦੂ ਦਿੱਤਾ ਉਹਨਾਂ ਨੇ ਇੱਦਾਂ ਦਾ। ਪਹਿਲੀ ਫਲਾਈਟ 'ਚ ਖਾਣਾ ਬਹੁਤ ਸਵਾਦ ਮਿਲਿਆ ਸੀ। ਮਨੀਲੇ ਪਹੁੰਚ ਗਏ ਆਪਾਂ। ਫਿਲੀਪੀਨ 'ਚ ਐਂਟਰ ਹੋਏ ਨਹੀਂ, ਮੀਂਹ ਸ਼ੁਰੂ ਹੋਇਆ ਨਹੀਂ।
Ladies and gentlemen, we have now landed at Manila Ninoy Aquino International Airport. For your safety, please remain seated with your seatbelt fastened.
ਲਓ ਜੀ, ਦੋ ਰਾਤਾਂ ਤੇ ਦੋ ਦਿਨ ਫਿਲੀਪੀਨ ਪਹੁੰਚ ਗਏ ਹੁਣ ਆਪਾਂ। ਬਹੁਤ ਥੱਕੇ ਪਏ ਹਾਂ, ਬਹੁਤ ਥੱਕ ਹੋ ਗਿਆ, ਇੰਨਾ ਸਫ਼ਰ ਕੀਤਾ ਤੇ ਸਫ਼ਰ ਤੇ ਨਿਕਲਦੇ ਹੁਣ ਏਅਰਪੋਰਟ ਤੋਂ ਬਾਹਰ। ਸਭ ਤੋਂ ਪਹਿਲਾਂ ਫਿਲੀਪੀਨ ਦਾ ਏਅਰਪੋਰਟ ਦੇਖ ਲਓ, ਮਨੀਲੇ ਦਾ।
ਇਮੀਗ੍ਰੇਸ਼ਨ ਹੋਣੀ ਆਪਣੀ ਹੁਣ ਤੇ ਲੈਣਾ। ਲਓ ਜੀ, ਇੱਥੋਂ ਆਪਣਾ ਭਾਰ ਹੁਣ ਲੱਗੇ ਚੱਕਣ, ਬਾਕੀ ਆਪਾਂ ਲੈ ਲਈ ਆ। ਆਪਣਾ ਬੈਗ ਲੱਗਾ ਹੁਣ, ਬੈਗ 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 ਉਹ ਪਿਆ ਆਪਣਾ ਬੈਗ, ਚਲ ਗਿਆ, ਉਹ ਚਲ ਗਿਆ, ਉੱਧਰ ਚਲ ਗਿਆ। ਸਾਰੇ ਜਣਾ ਆਪਣਾ ਨਾ ਟਰੈਵਲ ਪਾਸ ਜ਼ਰੂਰ ਲੈ ਕੇ ਆਇਆ ਕਰੋ, ਇੱਥੇ ਹੁਣ ਨਿਕਲ ਨਹੀਂ ਦਿੰਦੇ। ਉਹ ਹੋਈ ਆ, ਸਾਡੇ ਬੰਦੇ ਨੇ ਆਉਣਾ ਸਾਨੂੰ ਲੈਣ ਤੇ ਇੱਥੇ ਆਇਆ ਹੁਣ, ਅਮਨ ਭਾਈ ਨੇ ਭੇਜਿਆ ਬੰਦਾ। ਇਹ ਦਿਖਾਉਣਾ ਮੈਂ, ਬੰਦਾ ਪਹੁੰਚਿਆ ਨਹੀਂ, ਮੈਨੂੰ ਹੱਥ ਹੁੱਥ ਮਾਰਿਆ ਨਹੀਂ ਉਹਨੇ, ਅਮਨ ਨੇ ਜਿਹੜਾ ਕਿਹਾ ਸੀ ਬੰਦਾ। ਆ ਆਇਆ ਲੈਣ ਆਪਾਂ ਨੂੰ ਬੌਸ, ਹੱਥ ਮਾਰ ਦੇ ਤਾਂ। ਚੱਲ ਵੇ ਰੱਖ ਸਮਾਨ ਸਮੂਨ ਸੀਗੇ ਲੱਗੇ ਮੁੰਨਾ ਗਾਮੇ। ਲੋ ਜੀ, ਆ ਗਏ ਆਪਾਂ ਬਾਹਰ, ਹੁਣ ਲੱਗੇ ਗੱਡੀ 'ਚ ਬਹਿਣ। ਚੱਲ ਬਾਈ ਫਰੈਂਡ, ਚੱਲ ਫਰੈਂਡ, ਓਕੇ ਨਾ, ਓਕੇ ਨਾ। ਲਿਆਓ ਵੀ ਹੁਣ ਤੁਹਾਨੂੰ ਦਿਖਾਉਣੇ ਮਨੀਲਾ, ਬਾਹਰ ਨਿਕਲ ਲੈਂਦੇ ਹੋ। ਲੋ ਜੀ, ਫਿਲੀਪੀਨ ਪਹੁੰਚ ਗਏ ਆਪਾਂ, ਤਾਂ ਹਾਈਵੇ ਤੇ ਜਾ ਰਹੇ ਹਾਂ। ਲੱਗਣੇ ਆਪਾਂ ਨੂੰ ਹੁਣ ਇੱਥੋਂ ਡੇਢ ਕੁ ਘੰਟਾ ਲੱਗਣਾ। ਤੇ ਲੈਣ ਆਇਆ ਦੋਸਤ ਅਮਨ ਭਾਜੀ ਹੁਣੀ ਆਏ ਨਹੀਂ, ਉਹ ਥੱਕੇ ਸੀ ਕੱਲ੍ਹ ਦੇ ਤੇ ਤਾਂ ਕਰਕੇ ਆਏ ਨਹੀਂ। ਲੋ ਜੀ, ਇੱਥੇ ਆ ਕੇ ਹੁਣ ਖਾਣ ਲੱਗੇ ਕੁਛ। ਇੱਧਰ ਉੱਧਰ ਬਰਗਰ ਕਿੰਗ ਸੀ, ਉੱਥੋਂ ਮਿਲਿਆ ਨਹੀਂ ਜੋ ਅਸੀਂ ਖਾਣਾ ਸੀ ਵੈਜੀ ਵਾਲਾ। ਤੇ ਇੱਕ ਮਾਕੜੋ ਆ, ਇਹ ਕਹਿੰਦਾ ਜੁੱਲ ਵੀ ਖਾਣੀ ਆ, ਡਰਾਈਵਰ ਮੇਰਾ ਕਹਿੰਦਾ, ਤੇ ਇਹਨੂੰ ਇੱਥੇ ਹੁਣ ਖਿਲਾਉਣੇ ਕੁਛ, ਨਾਲ ਟੇਕ ਆਊਟ ਕਰਵਾ ਲੈਣਾ ਆਪਾਂ। ਇੱਥੇ ਆਪਾਂ ਤਾਂ ਖਾਣੇ ਹੁਣ ਫਰਾਈਸ ਜਾਂ ਤੇ ਆਹੀ ਕੁਛ ਆ। ਉੱਦਾਂ ਉੱਦਾਂ ਵੈਜ ਨਹੀਂ ਮਿਲਿਆ ਕੋਈ ਚੀਜ਼ ਹੋਰ, ਫਿਰ ਅਸੀਂ ਫਿਰ ਮੈਂ ਉੱਦਾਂ ਫਰਾਈਸ ਦੇ ਨਾਲ ਹੀ ਚੌਲ ਖਾਂਦਾ ਹੁੰਦਾ ਜ਼ਿਆਦਾ, ਤੇ ਨਾਲ ਕੇਚਪ ਲੈ ਲਈ ਆ ਤੇ ਨਾਲ ਰੋਇਲ ਲੈ ਲਿਆ, ਆਪਣਾ ਫੈਂਟਾ ਲੈ ਲਿਆ। ਇੰਡੀਆ ਵਾਂਗੂ ਥੋੜ੍ਹੀ ਇੱਥੇ ਹੁਣ ਚੱਲ ਚਾਂਪਾਂ, ਚੱਲ ਸਮੋਸੇ, ਚੱਲ ਮੋਮੋਸ, ਚੱਲ ਨਾ ਕੀ ਆ ਉੱਥੇ ਟਿੱਕੀਆਂ, ਚੱਲ ਇੱਦਾਂ ਨਹੀਂ ਇੱਥੇ ਹੁਣ ਆਹੀ ਕੰਮ ਸ਼ੁਰੂ ਹੋ ਜਾਣਾ। ਚਲੋ ਕਰਦੇ ਜੀ। ਲਓ ਜੀ, ਆਪਾਂ ਆਪਣੀ ਸ਼ਹਿਰ ਦੀ ਹੱਦ 'ਚ ਆ ਗਏ ਹਾਂ। ਸਾਡੇ ਸ਼ਹਿਰ 'ਚ ਐਂਟਰੈਂਸ ਹੋ ਗਈ ਹੁਣ, ਤੇ ਇੱਥੋਂ ਦੋ ਕਿਲੋਮੀਟਰ, ਤਿੰਨ ਕਿਲੋਮੀਟਰ ਸਾਡਾ ਘਰ ਆ। ਆ ਗਿਆ ਆਪਣਾ ਘਰ ਤੇ ਕਰੀਏ ਹੁਣ ਰੈਸਟ ਥੋੜ੍ਹਾ ਚਿਰ ਸੌਂਦੇ, ਥੱਕ ਬਹੁਤ ਹੋ ਗਿਆ ਵਾ। ਆ ਗਿਆ ਆਪਣਾ ਘਰ, ਇਹ ਉਹ ਘਰ ਆ ਗਿਆ ਆਪਣਾ ਵਾਲਾ।
Okay na to.
ਵੀ ਰਾਤ ਇੱਕ ਵੱਜ ਗਿਆ ਸੀ, ਸਾਰੇ ਸੁੱਤੇ ਸੀਗੇ ਤੇ ਅਮਨ ਭਾਜੀ ਇਕੱਲਾ ਉੱਠਿਆ ਸੀਗਾ ਤੇ ਸਵੇਰੇ ਕੰਮ ਤੇ ਵੀ ਜਾਣਾ ਸੀ ਤੇ ਵੀਡੀਓ ਫਿਰ ਬਣਾਈ ਨਹੀਂ ਅੱਗੇ। ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।